ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਸਟੂਡੈਂਟਸ ਨੂੰ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ Success Academy Sadiq ਦੇ ਇਸ ਚੈਨਲ ਤੇ। ਤੇ ਅੱਜ ਆਪਾਂ ਕੰਟੀਨਿਊ ਕਰਾਂਗੇ ਆਪਣੇ ਨਵੰਬਰ ਮਹੀਨੇ ਦੇ ਕਰੰਟ ਅਫੇਅਰਸ। ਇਸ ਤੋਂ ਪਹਿਲਾਂ ਆਪਾਂ ਕੀ ਅਕਤੂਬਰ ਤੱਕ ਜਿਹੜੇ ਕਰੰਟ ਅਫੇਅਰਸ ਸੀਗੇ 2024 ਦੇ, ਉਹ ਆਪਾਂ ਕਵਰ ਕਰ ਚੁੱਕੇ ਹਾਂ। ਸੋ ਅੱਜ ਆਪਾਂ ਕਰਾਂਗੇ ਕੰਟੀਨਿਊ ਨਵੰਬਰ ਮਹੀਨੇ ਤੋਂ। ਸੋ ਪਹਿਲਾ ਕੁਐਸਚਨ ਆਪਣੇ ਕੋਲੇ, ਭਾਰਤ ਦੇ ਨਵੇਂ ਨਿਯੰਤਰਣ ਅਤੇ ਮਹਾਲੇਖਾ ਜਾਣੀ ਕਿ ਕੈਗ ਦੇ ਰੂਪ ਦੇ ਵਿੱਚ ਕਿਸ ਨੂੰ ਨਿਯੁਕਤ ਕੀਤਾ ਗਿਆ ਸੀਗਾ? ਤਾਂ ਇਹ ਕੀਤਾ ਗਿਆ ਸੀਗਾ ਕੁੰਦੂ ਸੰਜੇ ਮੂਰਤੀ ਨੂੰ, ਜੋ ਕਿ ਆਪਾਂ ਨੂੰ ਪਤਾ ਹੀ ਹੈ ਜਿਹੜਾ ਕੈਗ ਆ ਆਪਣੇ ਕੋਲ ਆਰਟੀਕਲ 148 ਦੇ ਵਿੱਚ, ਜੋ ਕਿ ਸੰਵਿਧਾਨ ਦੇ ਆਪਾਂ ਪੜ੍ਹਦੇ ਹਾਂ। ਸੋ ਇਹਦੀ ਨਿਯੁਕਤੀ ਕੌਣ ਕਰਦਾ? ਤਾਂ ਇਹਦੀ ਨਿਯੁਕਤੀ ਕਰਦਾ ਰਾਸ਼ਟਰਪਤੀ। ਅਤੇ ਰਾਸ਼ਟਰਪਤੀ ਜੇ ਆਪਾਂ ਨੂੰ ਆਰਟੀਕਲ ਪੁੱਛ ਲੈਣ ਤਾਂ ਕਿੰਨੇ ਆਰਟੀਕਲ ਦੇ ਵਿੱਚ ਹੋਊਗਾ ਇਹ? ਤਾਂ 52 ਨੰਬਰ ਆਰਟੀਕਲ ਦੇ ਵਿੱਚ। ਸੋ ਆਪਾਂ ਜੇ ਇਹਦੀ ਫੁੱਲ ਫਾਰਮ ਦੀ ਗੱਲ ਕਰੀਏ ਕੈਗ ਦੀ, ਤਾਂ ਕੈਗ ਦੀ ਆਪਣੇ ਕੋਲ ਫੁੱਲ ਫਾਰਮ ਹੁੰਦੀ ਹੈ Controller and Auditor General of India, ਠੀਕ ਹੈ। ਆਪਾਂ ਇਹਦੇ ਕੰਮ ਦੀ ਗੱਲ ਕਰੀਏ ਤਾਂ ਇਹਦਾ ਕੰਮ ਕੀ ਹੁੰਦਾ? ਸਾਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਸਾਰਿਆਂ ਦਾ ਜਿਹੜਾ ਲੇਖਾ ਜੋਖਾ ਕੌਣ ਰੱਖਦਾ, ਤਾਂ ਉਹ ਕੀ ਹੈ, ਕੰਮ ਕਿਹਦਾ ਹੁੰਦਾ? ਕੈਗ ਦਾ, ਠੀਕ ਹੈ। ਨੈਕਸਟ ਕੁਐਸਚਨ, ਜਲਵਾਯੂ ਪਰਿਵਰਤਨ ਪ੍ਰਦੂਸ਼ਣ ਸੂਚਕਾਂਕ 2024 ਦੇ ਵਿੱਚ ਭਾਰਤ ਦਾ ਰੈਂਕ ਕਿੰਨਵਾਂ ਸੀਗਾ? ਤਾਂ ਇਹ ਸੀਗਾ ਆਪਣੇ 10ਵਾਂ ਰੈਂਕ। ਪਹਿਲੇ, ਦੂਜੇ ਅਤੇ ਤੀਜੇ ਰੈਂਕ 'ਤੇ ਇਹਨਾਂ ਨੇ ਕਿਸੇ ਨੂੰ ਵੀ ਸ਼ਾਮਿਲ ਨਹੀਂ ਕੀਤਾ ਸੀਗਾ, ਕਿਉਂਕਿ ਇਹ ਮੰਨਦੇ ਸੀਗੇ ਕਿ ਇੰਨਾ ਕੁ ਜ਼ਿਆਦਾ ਵਧੀਆ ਪ੍ਰਦਰਸ਼ਨ ਸਾਨੂੰ ਕੀ ਹੈ ਕਿਸੇ ਦੇਸ਼ ਦੇ ਦੁਆਰਾ ਦੇਖਣ ਨੂੰ ਨਹੀਂ ਮਿਲਿਆ। ਤਾਂ ਕਰਕੇ ਇਹਨਾਂ ਨੇ ਸਿਰਫ ਕੀ ਹੈ ਚੌਥੇ ਸਥਾਨ ਤੋਂ ਆਪਣੀ ਜਿਹੜੀ ਰੈਂਕਿੰਗ ਉਹਨੂੰ ਸ਼ੁਰੂ ਕੀਤਾ ਸੀਗਾ। ਤਾਂ ਜਿਹੜਾ ਚੌਥੇ ਸਥਾਨ 'ਤੇ ਦੇਸ਼ ਰਿਹਾ ਸੀਗਾ, ਉਹ ਸੀਗਾ ਆਪਣੇ ਕੋਲੇ ਡੈਨਮਾਰਕ। ਤੋਂ ਲਾਸਟ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਲਾਸਟ ਸੀਗਾ ਆਪਣੇ ਕੋਲੇ ਇਰਾਨ, ਜੋ ਕਿ 30ਵੇਂ ਨੰਬਰ 'ਤੇ ਰਿਹਾ ਸੀਗਾ। ਸੋ ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਕਿਸ ਦੇਸ਼ ਨੇ 16ਵੇਂ ਬ੍ਰਿਕਸ ਸਿਖਰ ਸੰਮੇਲਨ 2024 ਦੀ ਮੇਜ਼ਬਾਨੀ ਕੀਤੀ ਆ? ਤਾਂ ਇਹ ਕੀਤੀ ਸੀਗੀ ਰੂਸ ਨੇ। ਰੂਸ ਦੀ ਜੇ ਆਪਾਂ ਕੈਪੀਟਲ ਦੀ ਗੱਲ ਕਰਦੇ ਤਾਂ ਮਾਸਕੋ, ਮਾਸਕੋ ਇਹਦੀ ਕੈਪੀਟਲ ਆ ਰੂਸ ਦੀ। ਅਤੇ ਰੂਸ ਦੇ ਕਜ਼ਾਨ ਸ਼ਹਿਰ ਦੇ ਵਿੱਚ ਇਹ ਜਿਹੜੀ ਮਤਲਬ ਕਿ ਸੰਮੇਲਨ ਇਹ ਕਰਵਾਇਆ ਗਿਆ। ਇਹਦਾ ਐਡੀਸ਼ਨ ਕਿੰਨਵਾਂ ਸੀਗਾ? ਤਾਂ 16ਵਾਂ ਐਡੀਸ਼ਨ ਸੀ ਇਹਦਾ। ਇਹਦਾ ਉਦਘਾਟਨ ਕਿਹਨੇ ਕੀਤਾ ਸੀਗਾ? ਤਾਂ ਵਲਾਦੀਮੀਰ ਪੁਤਿਨ, ਜੋ ਕਿ ਰੂਸ ਦੇ ਪ੍ਰਧਾਨ ਮੰਤਰੀ ਸੀਗੇ। ਸੋ ਇਹਦੇ ਵਿੱਚ ਹਿੱਸਾ ਕਿਹਨੇ ਲਿਆ ਸੀਗਾ? ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੁਆਰਾ ਇਹਦੇ ਵਿੱਚ ਹਿੱਸਾ ਲਿਆ ਗਿਆ ਸੀਗਾ। ਤਾਂ ਬ੍ਰਿਕਸ ਦੀ ਆਪਾਂ ਗੱਲ ਕਰੀਏ ਤਾਂ ਇਹਦੀ ਸਥਾਪਨਾ ਹੋਈ ਸੀਗੀ 2009 ਦੇ ਵਿੱਚ। ਹੈੱਡਕੁਆਟਰ ਇਹਦਾ ਕਿੱਥੇ ਸੀਗਾ? ਸ਼ੰਘਾਈ, ਚਾਈਨਾ ਦੇ ਵਿੱਚ।
ਉਸ ਤੋਂ ਬਾਅਦ ਕੁੱਲ ਮੈਂਬਰ ਇਹਦੇ ਕਿੰਨੇ ਸੀਗੇ? ਤਾਂ 9। ਨਵੇਂ ਜਿਹੜੇ 4 ਮੈਂਬਰ ਇਹਦੇ ਵਿੱਚ ਹੋਰ ਐਡ ਹੋਏ ਨੇ, ਉਹਨਾਂ ਦੇ ਨਾਮ ਕੀ ਨੇ? ਈਰਾਨ, UAE, ਮਿਸਰ ਅਤੇ ਇਥੋਪੀਆ। ਸੋ ਇਹ ਨਵੇਂ 4 ਜਿਹੜੇ ਮੈਂਬਰ ਇਹਦੇ ਵਿੱਚ ਐਡ ਹੋਏ ਹਨ। ਇਸ ਤੋਂ ਪਹਿਲਾਂ ਆਪਣੇ ਕੋਲ ਕੀ ਹੈ? 5 ਮੈਂਬਰ ਹੀ ਇਹਦੇ ਵਿੱਚ ਐਡ ਸੀਗੇ। ਨੈਕਸਟ ਕੁਐਸਚਨ ਨੂੰ ਵਧਦੇ ਹਾਂ। 2024 ਦੇ ਲਈ ਹਾਕੀ ਦੇ ਵਿੱਚ player of the year men's category ਦੇ ਵਿੱਚ ਕਿਸ ਨੂੰ ਚੁਣਿਆ ਗਿਆ? ਤਾਂ ਇਹ ਆਪਣੇ ਕੀ ਹੈ, ਹਰਮਨਪ੍ਰੀਤ ਸਿੰਘ ਨੂੰ ਚੁਣਿਆ ਗਿਆ ਸੀਗਾ, ਜੋ ਕਿ ਓਮਾਨ ਦੇ ਵਿੱਚ ਇਹਨਾਂ ਨੂੰ ਕੀ ਸਨਮਾਨਿਤ ਕੀਤਾ ਗਿਆ ਸੀਗਾ। ਤੇ ਵੂਮਨ ਦੇ ਵਿੱਚੋਂ ਗੱਲ ਕਰੀਏ ਤਾਂ ਆਪਾਂ ਜੀਬੀ ਜੈਨਸਨ, ਜੋ ਕਿ ਨੀਦਰਲੈਂਡ ਦੀ ਖਿਡਾਰਨ ਹੈ। ਉਸ ਤੋਂ ਬਾਅਦ ਮੈਨਜ਼ ਦੇ ਵਿੱਚ ਜੇ ਆਪਾਂ ਗੋਲਕੀਪਰ ਆਫ the year ਦੀ ਗੱਲ ਕਰੀਏ ਤਾਂ PR Sreejesh, ਜੋ ਕਿ ਭਾਰਤ ਦੇ ਖਿਡਾਰੀ ਹਨ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਇੰਟਰਪੋਲ ਦੇ ਨਵੇਂ ਮਹਾਸਚਿਵ ਦੇ ਰੂਪ ਦੇ ਵਿੱਚ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਵਲਟੇਸੀ ਉਰਕੀਜ਼ਾ ਨੂੰ। ਇੰਟਰਪੋਲ ਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ ਇੰਟਰਨੈਸ਼ਨਲ ਕ੍ਰਿਮੀਨਲ ਪੁਲਿਸ ਆਰਗੇਨਾਈਜੇਸ਼ਨ। ਇਹਦੀ ਸਥਾਪਨਾ ਹੋਈ ਸੀ 1923 ਦੇ ਵਿੱਚ। ਹੈੱਡਕੁਆਟਰ ਇਹਦਾ ਫਰਾਂਸ ਦੇ ਵਿੱਚ ਹੈ। ਇਹਦਾ ਪ੍ਰਧਾਨ ਅਹਿਮਦ ਨਸੀਰ ਅਲਰਾਈ। ਨੈਕਸਟ ਕੁਐਸਚਨ, ਹਾਕੀ ਦੇ ਵਿੱਚ 2024 ਮਹਿਲਾ ਏਸ਼ੀਆਈ ਚੈਂਪੀਅਨ ਟਰੋਫੀ ਕਿਸ ਨੇ ਜਿੱਤੀ ਹੈ? ਤਾਂ ਇਹ ਜਿੱਤੀ ਸੀਗੀ ਭਾਰਤ ਨੇ। ਇਹਨੂੰ ਹੋਸਟ ਕਿਹਨੇ ਕੀਤਾ ਸੀਗਾ? ਬਿਹਾਰ ਰਾਜਗੀਰ ਸ਼ਹਿਰ ਦੇ ਵਿੱਚ, ਜਿਹਨੂੰ ਆਪਾਂ ਰਾਜਗ੍ਰਹਿ ਵੀ ਕਹਿ ਦਿੰਦੇ ਹਾਂ। ਇਹਦੇ ਵਿੱਚ ਰਨਰ ਅਪ ਕਿਹੜਾ ਦੇਸ਼ ਰਿਹਾ ਸੀਗਾ? ਤਾਂ ਚੀਨ। ਬੈਸਟ ਪਲੇਅਰ ਇਹਦੇ ਵਿੱਚ ਕੌਣ ਸੀ? ਬਹੁਤ ਇੰਪੋਰਟੈਂਟ ਹੈ, ਤਾਂ ਦੀਪਿਕਾ ਸ਼ਹਿਰਾਵਤ। ਨੈਕਸਟ ਕੁਐਸਚਨ, G20 ਸਿਖਰ ਸੰਮੇਲਨ 2024 ਦੀ ਮੇਜ਼ਬਾਨੀ ਕਿਸ ਦੇਸ਼ ਨੇ ਕੀਤੀ ਆ? ਤਾਂ ਇਹ ਕੀਤੀ ਸੀਗੀ ਬ੍ਰਾਜ਼ੀਲ ਨੇ। ਐਡੀਸ਼ਨ ਇਹਦਾ ਹੋਇਆ ਸੀਗਾ 19ਵਾਂ। ਹੋਸਟ ਕਿਹਨੇ ਕੀਤਾ ਸੀਗਾ? ਤਾਂ ਬ੍ਰਾਜ਼ੀਲ ਨੇ। ਸਥਾਪਨਾ ਹੋਈ ਸੀ ਇਹਦੀ G20 ਦੀ ਤਾਂ 1999 ਦੇ ਵਿੱਚ। ਪ੍ਰਧਾਨ ਕੌਣ ਰਿਹਾ ਸੀਗਾ ਬ੍ਰਾਜ਼ੀਲ ਦਾ? ਰਾਸ਼ਟਰਪਤੀ ਲੂਇਸ ਸਿਲਵਾ। ਇਹਦੀ ਜੇ ਆਪਾਂ ਥੀਮ ਦੀ ਗੱਲ ਕਰਦੇ ਹਾਂ ਤਾਂ ਇਹਦਾ ਥੀਮ ਸੀਗਾ "Building a just world and a sustainable planet". G20 ਜਿਹੜਾ ਸਿਖਰ ਸੰਮੇਲਨ 2025 ਦੇ ਵਿੱਚ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਸਾਊਥ ਅਫਰੀਕਾ ਦੇ ਵਿੱਚ। ਭਾਰਤ ਦੇ ਵਿੱਚ ਜਿਹੜੀ G20 ਦੀ ਮੀਟਿੰਗ ਆ, ਇਹ ਕਦੋਂ ਹੋਈ ਸੀਗੀ? 2023 ਦੇ ਵਿੱਚ। 2023 ਦੇ ਵਿੱਚ ਆਪਾਂ ਕੀ ਭਾਰਤ ਵਿੱਚ ਇਹਨੂੰ ਹੋਸਟ ਕੀਤਾ ਸੀਗਾ। G20 ਨੂੰ ਹੁਣ G21 ਵੀ ਕਹਿੰਦੇ ਹਨ, ਕਿਉਂਕਿ ਇਸ ਦੇ ਵਿੱਚ ਹੁਣ ਕੀ ਆ, 21 ਮੈਂਬਰ ਜਿਹੜੇ ਹੋ ਗਏ ਹਨ। ਨੈਕਸਟ ਕੁਐਸਚਨ ਨੂੰ ਵਧਦੇ ਹਾਂ। ਮਿਸ ਯੂਨੀਵਰਸ 2024 ਦਾ ਤਾਜ ਕਿਸ ਨੇ ਪਹਿਨਿਆ? ਤਾਂ ਜਿਹੜੀ 2024 ਦੇ ਵਿੱਚ ਮਿਸ ਯੂਨੀਵਰਸ ਬਣੀ ਆ, ਉਹਦਾ ਕੀ ਨਾਮ ਹੈ? ਤਾਂ ਵਿਕਟੋਰੀਆ ਪਿਲਵਿੰਗ। ਵਿਕਟੋਰੀਆ ਪਿਲਵਿੰਗ ਦੇ ਦੁਆਰਾ ਜਿਹੜਾ ਕਿ ਇਹ ਖਿਤਾਬ ਜਿੱਤਿਆ ਗਿਆ। ਇਹ ਕੀ ਹੈ, 73ਵੀਂ ਮਿਸ ਯੂਨੀਵਰਸ ਜਿਹੜੀ ਬਣੀ ਹੈ, ਵਿਸ਼ਵ ਸੁੰਦਰੀ ਜਿਹੜੀ ਬਣੀ ਹੈ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਮੈਕਸੀਕੋ ਦੇ ਵਿੱਚ। ਮੈਕਸੀਕੋ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਮੈਕਸੀਕੋ ਸਿਟੀ ਹੈ। ਇਹ ਵਿਕਟੋਰੀਆ ਪਿਲਵਿੰਗ ਜਿਹੜੀ ਕਿ ਡੈਨਮਾਰਕ ਦੀ ਰਹਿਣ ਵਾਲੀ ਹੈ। ਨੈਕਸਟ ਕੁਐਸਚਨ, ਬੁਕਰ ਪ੍ਰਾਈਜ਼ ਦੀ ਗੱਲ ਕਰਦੇ ਹਾਂ ਆਪਾਂ।
ਤਾਂ ਬੁੱਕਰ ਪ੍ਰਾਈਜ਼ ਜਿਹੜਾ 2024 ਦੇ ਵਿੱਚ ਕਿਸ ਨੇ ਜਿੱਤਿਆ? ਤੇ ਜਿੱਤਿਆ ਸੀਗਾ ਸਮਾਂਥਾ ਹਾਰਵੇ ਨੇ। ਇਹਨਾਂ ਦੀ ਮਤਲਬ ਕਿ ਜਿਹੜੀ ਲਿਖਤ ਸੀਗੀ, ਉਹਨਾਂ ਦਾ ਨਾਮ ਸੀਗਾ ਔਰਬਿਟਲ ਨੋਵਲ ਦੇ ਲਈ। ਉਸ ਤੋਂ ਬਾਅਦ ਬੁੱਕਰ ਪ੍ਰਾਈਜ਼ ਜਿਹੜਾ ਕਿ ਇੰਗਲਿਸ਼ ਦੇ ਵਿੱਚ ਸੁੰਦਰ ਨੋਵਲ ਦੇ ਲਈ ਮਿਲਦਾ ਹੈ, ਜਾਣੀ ਕਿ ਸਭ ਤੋਂ ਜਿਹੜਾ ਸੁੰਦਰ, ਮਤਲਬ ਕਿ ਵਧੀਆ ਉਹਦੇ ਵਿੱਚ ਕੰਟੈਂਟ ਹੋਊਗਾ, ਉਹਦੇ ਆਧਾਰ 'ਤੇ ਜਿਹੜਾ ਇਹ ਮਿਲਦਾ ਆ। ਅਤੇ ਬਸ ਇਹਦੇ ਵਿੱਚ ਇੱਕ ਚੀਜ਼ ਧਿਆਨ ਰੱਖਣੀ ਹੈ, ਜਿਹੜਾ ਕੀ ਹੈ ਨੋਵਲ ਹੋਊਗਾ ਉਹ ਕਿ ਇੰਗਲਿਸ਼ ਦੇ ਵਿੱਚ ਹੋਊਗਾ। ਅਤੇ ਆਪਾਂ ਇੰਟਰਨੈਸ਼ਨਲ ਬੁੱਕਰ ਅਵਾਰਡ ਜਿਹੜਾ ਜਿੱਤਿਆ ਇਹਨਾਂ ਨੇ, ਉਹਦੀ ਗੱਲ ਕਰਦੇ ਹਾਂ ਆਪਾਂ। ਉਹ ਜਿੱਤਿਆ ਸੀਗਾ ਜੈਨੀ ਅਰਪਨਬੈਕ ਨੇ। ਨੈਕਸਟ ਕੁਐਸਚਨ, ਕਿਸ ਦੇਸ਼ ਨੇ COP 29 international climate conference ਦੀ ਮੇਜ਼ਬਾਨੀ ਕੀਤੀ ਹੈ? ਤਾਂ ਇਹ ਕੀਤੀ ਸੀਗੀ ਅਜ਼ਰਬਾਈਜਾਨ ਨੇ। ਨੈਕਸਟ ਕੁਐਸਚਨ, ਕਹਿੰਦੇ ਕਿਸ ਦੇਸ਼ ਨੇ ਇਸਰੋ ਦੇ ਨਾਲ ਗਗਨਯਾਨ ਮਿਸ਼ਨ ਦੇ ਲਈ ਮਦਦ ਕਰਨ ਦੇ ਲਈ ਸਮਝੌਤਾ ਕੀਤਾ ਹੈ? ਤਾਂ ਇਹ ਕੀਤਾ ਸੀਗਾ ਆਸਟ੍ਰੇਲੀਆ ਨੇ। ਇਹਨੂੰ ਲਾਂਚ ਕਦੋਂ ਤੱਕ ਕਰਨ ਦੀ ਉਮੀਦ ਹੈ? ਤਾਂ 2026 ਤੱਕ। ਇਹ ਕੀ ਹੈ? ਇੰਡੀਅਨ ਹਿਊਮਨ ਸਪੇਸ ਮਿਸ਼ਨ ਹੈ, ਠੀਕ ਹੈ। ਇਸ ਵਿੱਚ ਕੀ ਹੈ? 4 ਮੇਲ ਅਤੇ ਇੱਕ ਫੀਮੇਲ ਰੋਬੋਟ ਹੋਵੇਗੀ। ਇਹ ਕੀ ਹੈ? ਭਾਰਤ ਵੱਲੋਂ ਜਾਣਗੇ। ਇਹਦੇ ਵਿੱਚ ਜਿਹੜੀ ਆਪਣੇ ਕੋਲ ਕੀ ਹੈ ਫੀਮੇਲ ਰੋਬੋਟ ਹੋਵੇਗੀ, ਉਹਦਾ ਨਾਮ ਕੀ ਹੋਊਗਾ? ਵਿਓਮ ਮਿੱਤਰਾ, ਵਿਓਮ ਮਿੱਤਰਾ। ਸੋ ਵਧਦੇ ਹਾਂ ਨੈਕਸਟ ਕੁਐਸਚਨ ਲਈ। ਪ੍ਰਕਿਰਤੀ ਸਕਸ਼ਮ ਸੂਚਕਾਂਕ 2024 ਦੇ ਵਿੱਚ ਭਾਰਤ ਦਾ ਰੈਂਕ ਕਿੰਨਵਾਂ? ਤਾਂ ਇਹ ਸੀਗਾ 176ਵਾਂ। ਇਹਦੇ ਵਿੱਚ ਪਹਿਲਾ ਸਥਾਨ ਰਿਹਾ ਸੀਗਾ ਲਗਜ਼ਮਬਰਗ ਦੇ ਦੁਆਰਾ ਜਿਹੜਾ ਕੀ ਆ ਪ੍ਰਾਪਤ ਕੀਤਾ ਗਿਆ ਸੀਗਾ। ਦੂਜੇ ਸਥਾਨ 'ਤੇ ਰਿਹਾ ਸੀਗਾ ਇਸਟੋਨੀਆ, ਸਭ ਤੋਂ ਹੇਠਲੇ ਸਥਾਨ 'ਤੇ ਰਿਹਾ ਸੀਗਾ ਕਿਰਬਾਤੀ। ਨੈਕਸਟ ਕੁਐਸਚਨ, ਬਿਹਾਰ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਸ਼ਰਦਾ ਸਿਨਹਾ ਨੂੰ, ਜੋ ਕਿ ਇਹਨਾਂ ਦੀ ਮੌਤ ਹੋ ਚੁੱਕੀ ਹੈ। Next question, Rule of Law Index 2024 ਦੇ ਵਿੱਚ ਭਾਰਤ ਦਾ ਰੈਂਕ ਕਿੰਨਵਾਂ ਹੈ? ਤਾਂ ਇਹ ਹੈਗਾ 79ਵਾਂ। ਟੋਟਲ ਇਹਦੇ ਵਿੱਚ ਕਿੰਨੇ ਸੀਗੇ? ਤਾਂ 142। ਟੌਪ ਇਹਦੇ ਵਿੱਚ ਕਿਹਨੇ ਕੀਤਾ? ਡੈਨਮਾਰਕ, ਨਾਰਵੇ ਅਤੇ ਫਿਨਲੈਂਡ ਦੇ। Next question, International Solar Alliance ਦੇ ਡਾਇਰੈਕਟਰ ਜਨਰਲ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਆਸ਼ੀਸ਼ ਖੰਨਾ ਨੂੰ। ਇਹਦੇ ਸੰਸਥਾਪਕ ਕੌਣ ਸੀਗੇ? ਨਰਿੰਦਰ ਮੋਦੀ। 2015 ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਹੈ। ਹੈੱਡਕੁਆਟਰ ਇਹਦਾ ਗੁਰੂਗ੍ਰਾਮ ਦੇ ਵਿੱਚ ਹੈ ਅਤੇ ਇਹਦੇ ਪ੍ਰਧਾਨ ਦਾ ਨਾਮ ਹੈ ਅਜੇ ਮਾਥੁਰ। ਨੈਕਸਟ ਕੁਐਸਚਨ, ਕਿਸ ਕੰਪਨੀ ਨੇ ਭਾਰਤ ਦਾ ਸੰਚਾਰ ਉਪਗ੍ਰਹਿ GSAT launch ਕੀਤਾ? ਤਾਂ ਇਹ ਕੀਤਾ ਕੰਪਨੀ ਸਪੇਸ ਐਕਸ ਦੇ ਦੁਆਰਾ। ਇਹ ਅਮਰੀਕਾ ਦੀ ਇੱਕ ਕੰਪਨੀ ਹੈ। ਨੈਕਸਟ ਕੁਐਸਚਨ, ਭਾਰਤ ਕਿਉਂ ਮਾਇਨੇ ਰੱਖਦਾ ਹੈ ਨਾਮ ਦੀ ਬੁੱਕ ਆ ਜਿਹੜੀ, ਇਹ ਕਿਸ ਦੇ ਦੁਆਰਾ ਲਿਖੀ ਗਈ ਆ? ਤਾਂ ਇਹ ਲਿਖੀ ਗਈ ਹੈ ਜੈ ਸ਼ੰਕਰ ਦੇ ਦੁਆਰਾ। ਨੈਕਸਟ ਕੁਐਸਚਨ, ਦੁਨੀਆ ਦਾ ਪਹਿਲਾ AI ਅਤੇ FG ਦੂਰ ਸੰਚਾਰ ਨੈਟਵਰਕ ਕਿਸ ਦੇ ਦੁਆਰਾ ਲਾਂਚ ਕੀਤਾ ਗਿਆ? ਤਾਂ ਇਹ ਕੀ ਇਹ ਕੰਪਨੀਆਂ ਕਿਹੜੀਆਂ ਕਿਹੜੀਆਂ ਨੇ? ਨਵੀਡੀਆ ਅਤੇ ਸੌਫਟ ਬੈਂਕ ਦੇ ਦੁਆਰਾ। ਨੈਕਸਟ ਕੁਐਸਚਨ, ਫਿੱਕੀ ਦੇ ਪ੍ਰਧਾਨ ਮੰਤਰੀ ਵਜੋਂ ਕਿਸ ਨੂੰ ਚੁਣਿਆ ਗਿਆ ਹੈ? ਤਾਂ ਇਸ ਦੇ ਪ੍ਰਧਾਨ ਵਜੋਂ ਕਿਸ ਨੂੰ ਚੁਣਿਆ ਗਿਆ ਹੈ? ਤਾਂ ਹਰਸ਼ਵਰਧਨ ਅਗਰਵਾਲ ਨੂੰ। ਇਹਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ Federation of Indian Chambers Commerce and Industry. Next question, ਇਹਦੀ ਸਥਾਪਨਾ ਹੋਈ ਹੈ 1927 ਦੇ ਵਿੱਚ, ਹੈੱਡਕੁਆਟਰ ਇਹਦਾ ਨਵੀਂ ਦਿੱਲੀ ਦੇ ਵਿੱਚ ਹੈ। ਵਧਦੇ ਹਾਂ ਅਗਲੇ ਕੁਐਸਚਨ ਲਈ। PM ਵਿੱਦਿਆ ਲਕਸ਼ਮੀ ਸਕੀਮ ਜੋ ਕਿ ਕੈਬਨਿਟ ਦੇ ਦੁਆਰਾ ਸ਼ੁਰੂ ਕੀਤੀ ਗਈ ਹੈ, ਇਸ ਦਾ ਕੀ ਮਕਸਦ ਹੈ? ਤਾਂ ਇਹਦਾ ਮਕਸਦ ਸੀਗਾ ਪੜ੍ਹਾਈ ਦੇ ਲਈ ਵਿਦਿਆਰਥੀਆਂ ਨੂੰ ਲੋਨ ਮੁਹੱਈਆ ਜਿਹੜੇ ਕਿ ਕਰਵਾਏ ਜਾਂਦੇ ਸੀਗੇ। ਉਸ ਤੋਂ ਬਾਅਦ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਦੇ ਰੂਪ ਦੇ ਵਿੱਚ ਕਿਸ ਨੂੰ ਚੁਣਿਆ ਗਿਆ? ਤਾਂ Donald Trump, capital Washington DC ਹੈ। ਉਸ ਤੋਂ ਬਾਅਦ ਇਸਰੋ ਯੂਰੋਪੀਅਨ ਸੰਘ ਦੇ ਲਈ ਕਿਹੜਾ ਉਪਗ੍ਰਹਿ ਲਾਂਚ ਕਰੇਗਾ? ਤਾਂ ਇਹ ਹੋਊਗਾ ਪ੍ਰੋਬਾ 3। ਲਾਂਚ ਨੂੰ ਕਿੱਥੋਂ ਕੀਤਾ ਜਾਊਗਾ? ਤਾਂ Space Centre Satish Dhawan. Next question, ਕਿਸ ਦੇਸ਼ ਨੇ ਪਹਿਲੇ ਵਾਰ ਜਿਹੜੀਆਂ ਏਸ਼ੀਆਈ ਬੋਧੀ ਸਿਖਰ ਸੰਮੇਲਨ ਦੀ ਮੇਜ਼ਬਾਨੀ ਕੀਤੀ ਹੈ? ਤਾਂ ਇਹ ਕੀਤੀ ਸੀਗੀ ਭਾਰਤ ਨੇ। ਇਹ ਕਿੱਥੇ ਆਯੋਜਿਤ ਹੋਈਆਂ ਸੀਗੀਆਂ? ਨਵੀਂ ਦਿੱਲੀ ਦੇ ਵਿੱਚ। ਇਹਦਾ ਥੀਮ ਕੀ ਸੀਗਾ? Role of Buddha Dhamma in strengthening of Asia. Next question, artificial intelligence ਤਿਆਗੇ ਸੂਚਕਾਂਕ 2024 ਦੇ ਵਿੱਚ ਭਾਰਤ ਦਾ ਰੈਂਕ ਕਿੰਨਵਾਂ ਸੀਗਾ? ਤਾਂ ਇਹ ਸੀਗਾ 72ਵਾਂ, 72। ਇਹਦੇ ਵਿੱਚ ਟੌਪ ਕਿਹਨੇ ਕੀਤਾ? ਤਾਂ ਸਿੰਗਾਪੁਰ ਨੇ। ਰਿਲੀਜ਼ ਕਿਹਦੇ ਦੁਆਰਾ ਕੀਤਾ ਗਿਆ? ਤਾਂ IMF ਦੇ ਦੁਆਰਾ, ਜਾਣੀ ਕਿ International Monetary Fund. Next question, ਅਭਿਆਸ ਗਰੁੜ ਸ਼ਕਤੀ ਜਿਹੜਾ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਕੀਤਾ ਗਿਆ? ਤੇ ਭਾਰਤ ਅਤੇ ਇੰਡੋਨੇਸ਼ੀਆ ਦੇ ਵਿਚਕਾਰ ਜਿਹੜਾ ਕਰਵਾਇਆ ਗਿਆ ਸੀਗਾ। ਐਡੀਸ਼ਨ ਇਹਦਾ ਸੀਗਾ 9ਵਾਂ। ਇਹ ਜਿਹੜੀ ਇੰਡੋਨੇਸ਼ੀਆ ਦੀ ਰਾਜਧਾਨੀ ਜਕਾਰਤਾ ਹੈ, ਉਹਦੇ ਵਿੱਚ ਕੀ ਆਯੋਜਿਤ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ, ਅਭਿਆਸ ਵਜਰ ਪ੍ਰਹਾਰ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਕਰਵਾਇਆ ਗਿਆ? ਤਾਂ ਅਮਰੀਕਾ ਦੇ। ਐਡੀਸ਼ਨ ਸੀਗਾ ਇਹਦਾ 15ਵਾਂ। ਨੈਕਸਟ ਕੁਐਸਚਨ, ਭਾਰਤ ਦੇ ਵਰਤਮਾਨ ਰੱਖਿਆ ਮੰਤਰੀ ਕੌਣ ਬਣੇ ਆ? ਤਾਂ Rajesh Kumar Singh. Next question, Durgesh Ariana zoological park ਕਿੱਥੇ ਸਥਿਤ ਹੈ? ਤਾਂ ਇਹ ਹੈਗਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਦੁਰਗੇਸ਼ ਹਰਿਆਣਾ ਜਿਹੜਾ ਜ਼ੂਲੋਜੀਕਲ ਪਾਰਕ ਹੈ, ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਹੈ, ਜਿਸ ਨੂੰ ਕੀ ਹੈ IGBC ਪ੍ਰਾਪਤ ਹੋਇਆ ਹੈ। IGBC ਦੀ ਆਪਾਂ ਫੁੱਲ ਫਾਰਮ ਦੀ ਗੱਲ ਕਰੀਏ ਤਾਂ Indian Green Building Council. Next question, ਰਾਸ਼ਟਰੀ ਏਕਤਾ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ 31 ਅਕਤੂਬਰ ਨੂੰ। ਵੱਲਭ ਭਾਈ ਪਟੇਲ ਦੀ ਯਾਦ ਵਿੱਚ ਇਸ ਨੂੰ ਮਨਾਇਆ ਜਾਂਦਾ, ਜਿਨ੍ਹਾਂ ਨੂੰ ਆਪਾਂ ਕੀ ਹੈ ਲੋਹ ਪੁਰਸ਼ ਦੇ ਨਾਮ ਨਾਲ ਵੀ ਜਾਣਦੇ ਹਾਂ ਜੀ। ਸਟੈਚੂ ਆਫ ਯੂਨਿਟੀ ਜੋ ਕਿ ਗੁਜਰਾਤ ਦੇ ਵਿੱਚ ਬਣਵਾਇਆ ਗਿਆ ਸੀ, ਉਹ ਵੀ ਇਹਨਾਂ ਦੀ ਯਾਦ ਵਿੱਚ ਬਣਵਾਇਆ ਗਿਆ ਸੀਗਾ। ਨੈਕਸਟ ਕੁਐਸਚਨ, ਏਸ਼ੀਆ ਸਵੱਛ ਊਰਜਾ ਸਿਖਰ ਸੰਮੇਲਨ 2024 ਦੀ ਮੇਜ਼ਬਾਨੀ ਕਿੱਥੇ ਕਰਵਾਈ ਗਈ ਹੈ? ਤਾਂ ਇਹ ਕਰਵਾਈ ਗਈ ਆ ਸਿੰਗਾਪੁਰ ਦੇ ਵਿੱਚ। ਨੈਕਸਟ ਕੁਐਸਚਨ, ਗੂਗਲ ਦੇ ਮੁੱਖ ਟੈਕਨੋਲੋਜਿਸਟ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਪ੍ਰਭਾਕਰ ਰਾਘਵਾ ਨੂੰ। ਸਥਾਪਨਾ ਕਦੋਂ ਹੋਈ ਸੀ ਗੂਗਲ ਦੀ? 1998 ਦੇ ਵਿੱਚ। ਕੀਤੀ ਕਿਹਦੇ ਦੁਆਰਾ ਗਈ ਹੈ? ਲੈਰੀ ਪੇਜ ਦੇ ਦੁਆਰਾ। ਹੈੱਡਕੁਆਟਰ ਇਹਦਾ ਕੈਲੀਫੋਰਨੀਆ ਦੇ ਵਿੱਚ ਹੈ ਤੇ ਇਹਦੇ CEO ਕੌਣ ਹੈ ਆਪਣੇ? ਸੁੰਦਰ ਪਿਚਾਈ। ਨੈਕਸਟ ਕੁਐਸਚਨ, ਕਿਹੜਾ ਦੇਸ਼ ਏਸ਼ੀਅਨ ਡਿਵੈਲਪਮੈਂਟ ਬੈਂਕ ਦਾ 69ਵਾਂ ਮੈਂਬਰ ਜਿਹੜਾ ਬਣ ਚੁੱਕਿਆ? ਤਾਂ ਇਹ ਬਣਿਆ ਇਜ਼ਰਾਈਲ। ਸਥਾਪਨਾ ਹੋਈ ਸੀ 1966 ਦੇ ਵਿੱਚ। ਭਾਰਤ ਵੀ ਇਹਦੇ ਵਿੱਚ ਕੀ ਆ, ਹਿੱਸਾ ਲੈ ਚੁੱਕਿਆ। ਹੈੱਡਕੁਆਟਰ ਇਹਦਾ ਫਿਲੀਪਾਈਨਸ ਦੇ ਵਿੱਚ। ਨੈਕਸਟ ਕੁਐਸਚਨ, ਹਰ ਸਾਲ ਵਰਲਡ ਡਾਇਬਟੀਜ਼ ਡੇ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 14 ਨਵੰਬਰ ਨੂੰ। ਇਹਦਾ ਥੀਮ ਸੀਗਾ "Breaking Barriers, Bridging Gaps". Next question, ਜਨਜਾਤੀ ਗੌਰਵ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਮਨਾਇਆ ਜਾਂਦਾ 15 ਨਵੰਬਰ ਨੂੰ। ਤਾਂ ਇਹ ਮਨਾਇਆ ਜਾਂਦਾ 15 ਨਵੰਬਰ ਨੂੰ। ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਬਿਰਸਾ ਮੁੰਡਾ ਦੀ ਯਾਦ ਵਿੱਚ ਮਨਾਇਆ ਜਾਂਦਾ ਜਨਜਾਤੀ ਗੌਰਵ ਦਿਵਸ। ਨੈਕਸਟ ਕੁਐਸਚਨ, ਇੰਪੋਰਟੈਂਟ ਕੁਐਸਚਨ ਆ, ਸੰਵਿਧਾਨ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤਾਂ 26 ਨਵੰਬਰ 1949 ਨੂੰ ਆਪਣਾ ਜਿਹੜਾ ਸੰਵਿਧਾਨ ਦਿਵਸ ਆ, ਉਹਨੂੰ ਮਨਾਇਆ ਜਾਂਦਾ। ਸੰਵਿਧਾਨ ਦਿਵਸ ਆਪਾਂ 26 ਨਵੰਬਰ ਨੂੰ ਕਿਉਂ ਮਨਾਉਂਦੇ ਆ? ਕਿਉਂਕਿ ਆਪਾਂ ਨੂੰ ਇਸ ਚੀਜ਼ ਦਾ ਪਤਾ ਆ, ਜਿਹੜਾ ਆਪਣਾ ਸੰਵਿਧਾਨ ਸੀਗਾ ਉਹ ਕੀ ਆ, ਪੂਰੀ ਤਰ੍ਹਾਂ ਬਣ ਕੇ ਤਿਆਰ ਕਦੋਂ ਹੋ ਗਿਆ ਸੀਗਾ? 26 ਨਵੰਬਰ 1949 ਨੂੰ, ਠੀਕ ਹੈ। ਪਰ ਕੀ ਹੈ, ਇਸ ਨੂੰ ਲਾਗੂ ਕਦੋਂ ਕੀਤਾ ਗਿਆ ਸੀਗਾ? ਤਾਂ 26 ਇਸ ਨੂੰ ਲਾਗੂ ਕਦੋਂ ਕੀਤਾ ਗਿਆ ਸੀਗਾ? ਤਾਂ 26 ਜਨਵਰੀ 1950 ਨੂੰ ਇਸ ਨੂੰ ਲਾਗੂ ਕੀਤਾ ਗਿਆ ਸੀਗਾ। ਤਾਂ ਬਣ ਕੇ ਤਿਆਰ ਕਦੋਂ ਹੋਇਆ ਸੀਗਾ? 26 ਨਵੰਬਰ ਨੂੰ। ਤਾਂ ਕਰਕੇ ਆਪਾਂ ਕੀ ਹੈ, 26 ਨਵੰਬਰ ਨੂੰ ਹੀ ਜਿਹੜਾ ਕੀ ਆ ਸੰਵਿਧਾਨ ਦਿਵਸ ਮਨਾਉਂਦੇ ਆ। ਸੋ ਵਧਦੇ ਹਾਂ ਅਗਲੇ ਕੁਐਸਚਨ ਲਈ। ਭਾਰਤ ਦਾ ਪਹਿਲਾ ਸੰਵਿਧਾਨ ਸੰਗ੍ਰਹਾਲਯ ਕਿਸ ਰਾਜ ਦੇ ਵਿੱਚ ਸਥਾਪਿਤ ਕੀਤਾ ਗਿਆ ਹੈ? ਤਾਂ ਇਹ ਕੀਤਾ ਗਿਆ ਸੀਗਾ ਹਰਿਆਣੇ ਦੇ ਵਿੱਚ। ਨੈਕਸਟ ਕੁਐਸਚਨ, ਕਿਸ ਰਾਜ ਦੇ ਵਿੱਚ ਖੇਲੋ ਇੰਡੀਆ ਯੂਥ ਗੇਮਸ ਤੇ ਪੈਰਾ ਗੇਮਸ ਦੀ ਮੇਜ਼ਬਾਨੀ ਕੀਤੀ ਜਾਵੇਗੀ? ਤਾਂ ਇਹ ਕੀਤੀ ਜਾਵੇਗੀ ਬਿਹਾਰ ਦੇ ਵਿੱਚ। ਨੈਕਸਟ ਕੁਐਸਚਨ, ਕਿਸ ਸੰਗਠਨ ਨੇ OTT platform launch ਕੀਤਾ ਹੈ? ਤਾਂ ਇਹ ਕੀਤਾ ਗਿਆ ਸੀਗਾ ਪ੍ਰਸਾਰ ਭਾਰਤੀ। OTT ਦਾ ਮਤਲਬ ਕੀ ਆਪਣੇ ਕੋਲੇ? Over the top. Next question, ਕਿਹੜਾ ਦੇਸ਼ ਟਾਈਫੂਨ ਮੈਨ ਜੀ ਨਾਲ ਪ੍ਰਭਾਵਿਤ ਹੋਇਆ ਹੈ? ਤਾਂ ਇਹ ਹੋਇਆ ਸੀਗਾ ਫਿਲੀਪਾਈਨਜ਼, ਮਨੀਲਾ। ਫਿਲੀਪਾਈਨਸ ਦੀ ਰਾਜਧਾਨੀ ਕੀ ਆਪਣੇ ਕੋਲੇ? ਮਨੀਲਾ ਹੈ। ਤਾਂ ਕੀ ਹੈ, ਇੱਕ ਤੂਫਾਨ, ਇੱਕ ਆਪਾਂ ਕੀ ਹੈ ਚੱਕਰਵਾਤ ਕਹਿ ਸਕਦੇ ਹਾਂ, ਜਿਹਦਾ ਨਾਮ ਰੱਖਿਆ ਸੀ ਇਹਨਾਂ ਨੇ ਟਾਈਫੂਨ ਮੈਨਜੀ। ਉਸ ਤੋਂ ਬਾਅਦ ਕਿਰਨਾਮ ਐਡਰੀਕਮ ਇੱਕ ਨਵੇਂ ਫੁੱਲਦਾਰ ਪ੍ਰਜਾਤੀ ਨੂੰ ਖੋਜਿਆ ਗਿਆ ਹੈ। ਇਹਦਾ ਨਾਮ ਯਾਦ ਰੱਖ ਲਿਓ ਚੰਗੀ ਤਰ੍ਹਾਂ, ਕਿਰਨਾਮ ਐਡਰੀਕਮ। ਕਿਰਨਾਰ ਐਡਰੀਕਮ ਇੱਕ ਨਵੇਂ ਫੁੱਲਦਾਰ ਪ੍ਰਜਾਤੀ ਜੋ ਕਿ ਖੋਜਿਆ ਗਿਆ, ਜੋ ਕਿ ਈਸਟਰਨ ਘਾਟ ਦੇ ਵਿੱਚ ਪਾਈ ਗਈ ਹੈ, ਯਾਨੀ ਕਿ ਸਟੇਟ ਆਪਣੀ ਕਿਹੜੀ ਸੀ? ਆਂਧਰਾ ਪ੍ਰਦੇਸ਼ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਦਿੱਲੀ ਦੇ ਨਵੇਂ ਮੇਅਰ ਦੇ ਰੂਪ ਦੇ ਵਿੱਚ ਦਿੱਲੀ ਦੇ ਨਵੇਂ ਮੇਅਰ ਦੇ ਰੂਪ ਦੇ ਵਿੱਚ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਮਹੇਸ਼ ਕੁਮਾਰ ਨੂੰ। ਨੈਕਸਟ ਕੁਐਸਚਨ, ਵਿਸ਼ਵ ਬਿਲੀਅਰਡਸ ਚੈਂਪੀਅਨਸ਼ਿਪ 2024 ਕਿਸ ਨੇ ਜਿੱਤੀ ਆ? ਤਾਂ ਜਿੱਤੀ ਸੀਗੀ ਪੰਕਜ ਅਡਵਾਨੀ ਨੇ। ਇਹ ਕਿੱਥੇ ਕਰਵਾਈ ਗਈ ਸੀ? ਤਾਂ ਕਤਰ ਦੋਹਾ ਦੇ ਵਿੱਚ। ਹਰਾਇਆ ਕਿਹਨੂੰ ਸੀਗਾ? ਰੋਬਰਟ ਹਾਲ ਨੂੰ, ਜੋ ਕਿ ਇੰਗਲੈਂਡ ਦਾ ਖਿਡਾਰੀ ਸੀਗਾ। ਨੈਕਸਟ ਕੁਐਸਚਨ, ਮਾਂ ਜਾਂ ਮਦਰ ਨਾਮ ਦੀ ਕਿਤਾਬ ਕਿਸ ਦੇ ਦੁਆਰਾ ਲਿਖੀ ਗਈ ਹੈ? ਤਾਂ ਇਹ ਲਿਖੀ ਗਈ ਸੀਗੀ ਦਵਿੰਦਰ ਕੁਮਾਰ ਦੇ ਦੁਆਰਾ। ਇਸ ਨੂੰ ਲਾਂਚ ਕਿਹਨੇ ਕੀਤਾ ਸੀਗਾ? ਤਾਂ ਲਾ ਐਂਡ ਜਸਟਿਸ ਮੰਤਰੀ ਅਰਜੁਨ ਰਾਮ ਮੇਘਵਾਲ ਦੇ ਦੁਆਰਾ। ਨੈਕਸਟ ਕੁਐਸਚਨ, ਕਿਸ ਰਾਜ ਨੇ ਭਾਰਤ ਦੇ 55ਵੇਂ ਅੰਤਰਰਾਸ਼ਟਰੀ ਫਿਲਮ ਮਹਾ ਉਤਸਵ ਦੀ ਮੇਜ਼ਬਾਨੀ ਕੀਤੀ ਆ? ਤਾਂ ਇਹ ਕੀਤੀ ਸੀਗੀ ਗੋਆ ਨੇ। ਇਹਦੇ ਵਿੱਚ ਬੈਸਟ ਫਿਲਮ ਕਿਹੜੀ ਰਹੀ ਆ? ਟੌਕਸਿਕ। ਤੇ ਬੈਸਟ ਐਕਟਰ ਕਿਹਨੂੰ ਚੁਣਿਆ ਗਿਆ ਸੀਗਾ? ਤਾਂ ਕਲੈਮੈਂਟ ਫੇਵਰੋ ਨੂੰ। ਨੈਕਸਟ ਕੁਐਸਚਨ, ਕਿਸ ਨੂੰ Satyajit Ray life time achievement award 2024 ਦੇ ਨਾਲ ਸਨਮਾਨਿਤ ਕੀਤਾ ਗਿਆ? ਤਾਂ ਫਿਲਿਪ ਨੋਇਸ ਨੂੰ ਇਹਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਅਵਾਰਡ ਜਿਹੜਾ ਕਿ ਡਾਇਰੈਕਟਰਾਂ ਨੂੰ ਦਿੱਤਾ ਜਾਂਦਾ ਹੈ। ਇਹ ਅਵਾਰਡ ਜਿਹੜਾ International Film Festival of India ਦੁਆਰਾ ਦਿੱਤਾ ਜਾਂਦਾ ਹੈ ਤੇ ਆਯੋਜਿਤ ਇਹਨੂੰ ਕਿੱਥੇ ਕਰਵਾਇਆ ਗਿਆ ਸੀਗਾ? ਤਾਂ ਗੋਆ ਦੇ ਵਿੱਚ। ਨੈਕਸਟ ਕੁਐਸਚਨ, ਕਿਸ ਸ਼ਹਿਰ ਨੇ ਪਹਿਲੀ ਵਾਰ ਅੰਤਰਿਕਸ਼ ਅਭਿਆਸ 2024 ਦੀ ਮੇਜ਼ਬਾਨੀ ਕੀਤੀ ਹੈ? ਤਾਂ ਇਹ ਕੀਤੀ ਹੈ ਨਵੀਂ ਦਿੱਲੀ ਦੇ ਵਿੱਚ। ਨੈਕਸਟ ਕੁਐਸਚਨ, ਮਰੀਸ਼ੀਅਸ ਦੇ ਨਵੇਂ ਪ੍ਰਧਾਨ ਮੰਤਰੀ ਵਜੋਂ ਲਗਾਤਾਰ ਤੀਜੀ ਵਾਰ ਕਿਸ ਨੇ ਸਹੁੰ ਚੁੱਕੀ ਹੈ? ਤਾਂ ਇਹ ਚੁੱਕੀ ਹੈ ਨਵੀਨ ਰਾਮ ਗੁਲਾਮ ਦੇ ਦੁਆਰਾ, ਜੋ ਕਿ ਕੈਪੀਟਲ ਇਹਦੀ ਕਿਹੜੀ ਆ ਆਪਣੇ ਕੋਲੇ? Port Louis. Next question, Tayyab Ikram ਨੂੰ ਦੁਬਾਰਾ ਕਿਸ ਸੰਗਠਨ ਦਾ ਪ੍ਰਧਾਨ ਜਿਹੜਾ ਚੁਣਿਆ ਗਿਆ ਹੈ? ਤਾਂ ਇਹ ਚੁਣਿਆ ਗਿਆ ਇੰਟਰਨੈਸ਼ਨਲ ਹਾਕੀ ਫੈਡਰੇਸ਼ਨ ਦਾ। ਮੁੱਖ ਦਫ਼ਤਰ ਇਹਦਾ ਲੁਸੇਨ, ਸਵਿਟਜ਼ਰਲੈਂਡ ਦੇ ਵਿੱਚ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਭਾਰਤ ਨੇ ਕਿਸ ਦੇਸ਼ ਦੇ ਨਾਲ ਅਭਿਆਸ ਔਸਟਰਾ ਹਿੰਡ 2024 ਆਯੋਜਿਤ ਕੀਤੀ ਹੈ? ਤਾਂ ਇਹ ਕੀਤਾ ਗਿਆ ਆਸਟ੍ਰੇਲੀਆ ਦੇ ਨਾਲ। ਐਡੀਸ਼ਨ ਕਿੰਨਵਾਂ ਸੀ ਇਹਦਾ? ਤੀਜਾ। ਇਹ ਹੋਇਆ ਕਿੱਥੇ ਹੈ? ਪੂਨੇ, ਮਹਾਰਾਸ਼ਟਰ ਦੇ ਵਿੱਚ ਕਰਵਾਇਆ ਗਿਆ ਜੀ। ਨੈਕਸਟ ਕੁਐਸਚਨ, ਕਿਸ ਦੇਸ਼ ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਨੂੰ ਬੈਨ ਕਰ ਦਿੱਤਾ ਗਿਆ? ਤਾਂ ਇਹ ਕੀਤਾ ਸੀਗਾ ਆਸਟ੍ਰੇਲੀਆ ਨੇ। ਆਸਟ੍ਰੇਲੀਆ ਦੀ ਕੈਪੀਟਲ ਆਪਣੇ ਕੋਲ ਕੀ ਹੈ? ਕੈਨਬਰਾ। ਨੈਕਸਟ ਕੁਐਸਚਨ, ਭਾਰਤ ਦੇ ਵਿੱਚ ਚੀਤਾ ਸੰਰਕਸ਼ਣ ਦੇ ਲਈ ਕਿੰਨਾ ਰਾਜਾਂ ਨੇ ਸੰਯੁਕਤ ਪੈਨਲ ਜਿਹੜਾ ਲਾਂਚ ਕੀਤਾ? ਇਹ ਕੀਤਾ ਸੀਗਾ ਮੱਧ ਪ੍ਰਦੇਸ਼ ਅਤੇ ਰਾਜਸਥਾਨ ਨੇ। Next question, Speaking with Nature: The Origin of Indian Environmentalism ਦੇ ਲੇਖਕ ਕੌਣ ਹਨ? ਤਾਂ ਇਹ ਸੀਗੇ ਰਾਮ ਚੰਦਰ। ਨੈਕਸਟ ਕੁਐਸਚਨ, ਨਿਗੋਲ ਚਕੋਬਾ ਕਿਸ ਭਾਰਤੀ ਰਾਜ ਵਿੱਚ ਮਨਾਇਆ ਜਾਣ ਵਾਲਾ ਤਿਉਹਾਰ ਹੈ? ਤਾਂ ਇਹ ਮਨਾਇਆ ਜਾਂਦਾ ਮਣੀਪੁਰ। ਮਣੀਪੁਰ ਦੀ ਰਾਜਧਾਨੀ ਕੀ ਹੈ ਆਪਣੇ ਕੋਲੇ? ਇੰਫਾਲ। ਨੈਕਸਟ ਕੁਐਸਚਨ, 2024 ਦੇ ਵਿੱਚ ਭਾਰਤ ਸਭ ਤੋਂ ਵੱਧ ਬਾਜਰਾ ਉਤਪਾਦਕ ਰਾਜ ਕਿਹੜਾ ਬਣਿਆ? ਤਾਂ ਇਹ ਬਣਿਆ ਸੀਗਾ ਰਾਜਸਥਾਨ। ਲਗਭਗ ਕੀ ਹੈ 27% ਇੱਥੇ ਕੀ ਹੈ ਬਾਜਰੇ ਦੀ ਉਪਜ ਹੁੰਦੀ ਹੈ ਜੀ। ਨੈਕਸਟ ਕੁਐਸਚਨ, ਫਰੈਂਡਸ ਕਲੋਜ਼ਿਸਟ ਸਟ੍ਰੈਟਜਿਸਟ ਪਾਰਟਨਰ ਦੀ ਕਿਤਾਬ ਕਿਸ ਨੇ ਦੁਆਰਾ ਲਿਖੀ ਗਈ ਹੈ? ਨੈਕਸਟ ਕੁਐਸਚਨ ਆਪਣੇ ਕੋਲੇ, ਫਰੈਂਡਸ ਕਲੋਜ਼ਿਸਟ ਸਟ੍ਰੈਟਜਿਸਟ ਪਾਰਟਨਰ ਦੀ ਕਿਤਾਬ ਕਿਸ ਦੇ ਦੁਆਰਾ ਲਿਖੀ ਗਈ ਹੈ? ਤਾਂ ਇਹ ਲਿਖੀ ਗਈ ਸੀ ਸ਼੍ਰੀ ਰਾਮ ਚੌਰੀਆ ਦੇ ਦੁਆਰਾ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਦੇਸ਼ ਦੇ ਨਾਲ ਅਭਿਆਸ ਵਿਨਵੈਕਸ 2024 ਜਿਹੜੇ ਆਯੋਜਿਤ ਕੀਤਾ? ਤਾਂ ਇਹ ਕੀਤਾ ਸੀਗਾ ਵੀਅਤਨਾਮ ਦੇ ਨਾਲ। ਐਡੀਸ਼ਨ ਕਿੰਨਵਾਂ ਸੀ ਦਾ? ਪੰਜਵਾਂ। ਅੰਬਾਲਾ ਤੇ ਚੰਡੀ ਮੰਦਰ ਹਰਿਆਣਾ ਦੇ ਵਿੱਚ ਇਹ ਆਯੋਜਿਤ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਵਰਲਡ ਐਗਰੀਕਲਚਰ ਫੋਰਮ ਦੇ ਨਵੇਂ ਸੈਕਟਰੀ ਜਨਰਲ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਡਾਕਟਰ ਜੈਕਲਿਨ ਹਿਊਜਸ ਨੂੰ। ਨੈਕਸਟ ਕੁਐਸਚਨ, ਚਿਰਾਗ ਚਿਕਾਰਾ ਨੇ ਅੰਡਰ 23 ਵਰਲਡ ਰੈਸਲਿੰਗ ਚੈਂਪੀਅਨਸ਼ਿਪ 2024 ਦੇ ਵਿੱਚ ਕਿਹੜਾ ਮੈਡਲ ਜਿੱਤਿਆ? ਤਾਂ ਗੋਲਡ ਮੈਡਲ। ਇਹਨੂੰ ਹੋਸਟ ਕਿੱਥੇ ਕੀਤਾ ਗਿਆ ਸੀਗਾ? ਤਾਂ ਅਲਬੇਨੀਆ ਦੇ ਵਿੱਚ। ਸਭ ਤੋਂ ਜ਼ਿਆਦਾ ਮੈਡਲ ਕਿਹਨੇ ਜਿੱਤੇ ਇਹਦੇ ਵਿੱਚ? ਈਰਾਨ ਨੇ। ਈਰਾਨ ਦੀ ਰਾਜਧਾਨੀ ਦੀ ਗੱਲ ਕਰੀਏ ਤਾਂ ਤਹਿਰਾਨ ਹੈ, ਤਹਿਰਾਨ। ਭਾਰਤ ਨੇ ਇਹਦੇ ਵਿੱਚ ਕਿੰਨੇ ਮੈਡਲ ਜਿੱਤੇ ਆ? ਤਾਂ 9 ਮੈਡਲ ਜਿੱਤੇ ਜੀ। ਨੈਕਸਟ ਕੁਐਸਚਨ, 2024 ਦੇ ਵਿੱਚ ਗਲੋਬਲ ਫਾਈਨੈਂਸ ਮੈਗਜ਼ੀਨ ਦੇ ਵਿੱਚ ਬੈਸਟ ਬੈਂਕ ਵਜੋਂ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ SBI ਨੂੰ, ਸਟੇਟ ਬੈਂਕ ਆਫ ਇੰਡੀਆ ਨੂੰ। ਇਹਦੀ ਸਥਾਪਨਾ ਹੋਈ ਹੈ 1 ਜੁਲਾਈ 1955 ਦੇ ਵਿੱਚ। ਹੈੱਡਕੁਆਟਰ ਇਹਦਾ ਮੁੰਬਈ ਦੇ ਵਿੱਚ। ਚੇਅਰਮੈਨ ਇਹਦੇ ਕੌਣ ਨੇ? ਸ਼੍ਰੀ ਨਿਵਾਸਨ ਸੇਠੀ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਸੁਰਾਈ ਪੇਂਟਿੰਗ ਜਿਨ੍ਹਾਂ ਨੂੰ ਮੋਦੀ ਦੇ ਦੁਆਰਾ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਭੇਂਟ ਕੀਤਾ ਗਿਆ ਸੀਗਾ, ਜਿਹੜੀਆਂ ਪੇਂਟਿੰਗਾਂ ਨੇ ਇਹਨਾਂ ਨੂੰ ਭੇਂਟ ਕੀਤਾ ਗਿਆ ਸੀਗਾ, ਇਹ ਕਿਸ ਰਾਜ ਦੇ ਨਾਲ ਸੰਬੰਧਿਤ ਹਨ? ਤਾਂ ਝਾਰਖੰਡ, ਠੀਕ ਹੈ। ਰਾਂਚੀ ਦੀ, ਝਾਰਖੰਡ ਦੀ ਆਪਣੇ ਕੋਲ ਰਾਜਧਾਨੀ ਕੀ ਹੈ? ਤਾਂ ਰਾਂਚੀ। ਨੈਕਸਟ ਕੁਐਸਚਨ, ਸਵੀਡਨ ਦੇ ਵਿੱਚ ਭਾਰਤ ਦਾ ਨਵਾਂ ਰਾਜਦੂਤ ਕਿਸ ਨੂੰ ਨਿਯੁਕਤ ਕੀਤਾ ਗਿਆ? ਤਾਂ ਇਹਨੂੰ ਕੀਤਾ ਗਿਆ ਸੀਗਾ ਨੀਨਾ ਮਲਹੋਤਰਾ ਨੂੰ। ਇਹਦੀ ਆਪਾਂ ਰਾਜਧਾਨੀ ਦੀ ਗੱਲ ਕਰੀਏ ਸਵੀਡਨ ਦੀ ਤਾਂ ਸਟਾਕਹੋਮ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਦੇਸ਼ ਦੇ ਨਾਲ ਸਿੰਬੈਕਸ ਅਭਿਆਸ 2024 ਆਯੋਜਿਤ ਕੀਤਾ? ਤਾਂ ਇਹ ਕੀਤਾ ਗਿਆ ਸੀਗਾ ਸਿੰਗਾਪੁਰ ਦੇ ਵਿੱਚ। ਸਿੰਗਾਪੁਰ ਦੀ ਰਾਜਧਾਨੀ ਆਪਣੇ ਕੋਲੇ ਸਿੰਗਾਪੁਰ ਸਿਟੀ ਹੈ। ਐਡੀਸ਼ਨ ਇਹਦਾ 31ਵਾਂ ਸੀਗਾ। ਸਥਾਨ ਵਿਸ਼ਾਖਾਪਟਨਮ, ਆਂਧਰਾ ਪ੍ਰਦੇਸ਼ ਦੇ ਵਿੱਚ ਹੈ। Next question, Mahatma Gandhi leadership award, Mahatma Gandhi leadership award ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਤਾਂ ਦਾਰਾ ਸਿੰਘ ਖੁਰਾਣਾ ਨੂੰ, ਜੋ ਕਿ ਇੰਗਲੈਂਡ ਦੇ ਵਿੱਚ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ, ਸ਼ਿਵਾਨਗੀ ਦੇਸਾਈ ਨੇ ਮਿਸ ਚਾਰਮ ਇੰਡੀਆ 2024 ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹ ਕਿਸ ਦੇ ਦੁਆਰਾ ਇਹਨਾਂ ਨੂੰ ਦਿੱਤਾ ਗਿਆ ਸੀਗਾ? ਤਾਂ ਵੀਅਤਨਾਮ ਦੇ ਦੁਆਰਾ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਮੋਦੀ ਨੇ ਵਾਸ਼ਿੰਗਟਨ DC ਦੇ ਵਿੱਚ ਇੱਕ ਅਵਾਰਡ ਪ੍ਰਾਪਤ ਕੀਤਾ ਹੈ, ਉਹ ਕਿਹੜਾ ਸੀ ਆਪਣੇ ਕੋਲ? Global piece award. ਤਾਂ ਸੰਸਥਾ ਕਿਹੜੀ ਸੀ ਉਹ? ਤਾਂ AIAM, Association of Indian American Minority. Next question, ਵਰਲਡ ਰੇਡੀਓਲੋਜੀ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 8 ਨਵੰਬਰ ਨੂੰ। ਇਹਦਾ ਥੀਮ ਕੀ ਸੀ ਆਪਣੇ ਕੋਲੇ? ਰੇਡੀਓਗ੍ਰਾਫਰਜ਼ ਸੀਨ ਦਾ ਅਨਸੀਨ, ਠੀਕ ਹੈ, ਇਹਦੀ ਥੀਮ ਸੀਗੀ। ਨੈਕਸਟ ਕੁਐਸਚਨ ਨੂੰ ਵਧਦੇ ਹਾਂ। ਨੈਸ਼ਨਲ ਕੈਂਸਰ ਅਵੇਅਰਨੈਸ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤਾਂ ਇਹ ਮਨਾਇਆ ਜਾਂਦਾ 7 ਨਵੰਬਰ ਨੂੰ, ਕਿ ਕੈਂਸਰ ਦੇ ਪ੍ਰਤੀ ਜਾਗਰੂਕ ਹੋਣ ਦੇ ਲਈ ਇਸ ਨੂੰ ਮਨਾਇਆ ਜਾਂਦਾ। ਨੈਕਸਟ ਕੁਐਸਚਨ, ਨੈਸ਼ਨਲ ਐਜੂਕੇਸ਼ਨ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 11 ਨਵੰਬਰ ਨੂੰ। ਇਹ ਕਿਹਦੀ ਯਾਦ ਵਿੱਚ ਮਨਾਇਆ ਜਾਂਦਾ? ਤਾਂ ਆਪਣੇ ਸਿੱਖਿਆ ਮੰਤਰੀ ਮੌਲਾਨਾ ਅਬੁਲ ਕਲਾਮ ਆਜ਼ਾਦ ਦੀ ਯਾਦ ਵਿੱਚ, ਆਪਣੇ ਪਹਿਲੇ ਸਿੱਖਿਆ ਮੰਤਰੀ ਇਹ ਰਹੇ ਸਨ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਵਰਲਡ ਨਮੋਨੀਆ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ? ਤੇ ਮਨਾਇਆ ਜਾਂਦਾ 12 ਨਵੰਬਰ ਨੂੰ। ਇਹਦਾ ਆਪਾਂ ਥੀਮ ਦੀ ਗੱਲ ਕਰੀਏ ਤਾਂ "Every breath counts, stop pneumonia in its tracks." Pneumonia ਜਿਹੜਾ ਕੀ ਆ ਫੇਫੜਿਆਂ ਤੇ ਇਫੈਕਟ ਕਰਦਾ ਹੈ। ਨੈਕਸਟ ਕੁਐਸਚਨ, ਚਿਲਡਰਨ ਡੇ ਹਰ ਸਾਲ ਕਦੋਂ ਹੁੰਦਾ ਹੈ? ਤਾਂ ਇਹ ਹੁੰਦਾ 14 ਨਵੰਬਰ ਨੂੰ। ਬਾਲ ਦਿਵਸ 14 ਨਵੰਬਰ ਨੂੰ ਹਰ ਸਾਲ ਮਨਾਇਆ ਜਾਂਦਾ ਹੈ। Next question, Brazil Grand Prix 2024 ਕਿਸ ਦੇ ਦੁਆਰਾ ਜਿੱਤੀ ਗਈ ਹੈ? ਤਾਂ ਇਹ ਜਿੱਤੀ ਗਈ ਸੀਗੀ ਮੈਕਸ ਵਰਸਟੈਪਨ ਦੇ ਦੁਆਰਾ। Next question, ICC Player of the Month October ਮਹੀਨੇ ਦੇ ਲਈ ਕਿਸ ਨੂੰ ਚੁਣਿਆ ਗਿਆ? ਤਾਂ ਇਹ ਦੋ ਜਣੇ ਸੀਗੇ, ਇੱਕ ਸੀਗੀ ਅਮੀਲੀਆ ਕਰ, ਇੱਕ ਕੀ ਹੈ ਨਿਮਾਨ ਅਲੀ। ਨੈਕਸਟ ਕੁਐਸਚਨ, 14ਵਾਂ ਸੀਨੀਅਰ ਨੈਸ਼ਨਲ ਹਾਕੀ ਚੈਂਪੀਅਨਸ਼ਿਪ ਦੇ ਵਿੱਚ ਕੌਣ ਜਿੱਤਿਆ? ਤਾਂ ਮੈਨਸ ਦੇ ਵਿੱਚ ਉੜੀਸਾ ਤੇ ਵੂਮੈਨ ਦੇ ਵਿੱਚ ਹਰਿਆਣਾ। ਸੋ ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਇੰਡੀਅਨ ਮਿਲਟਰੀ ਹੈਰੀਟੇਜ ਫੈਸਟੀਵਲ ਕਿੱਥੇ ਆਯੋਜਿਤ ਕੀਤਾ ਗਿਆ? ਤਾਂ ਇਹ ਕੀਤਾ ਗਿਆ ਸੀਗਾ ਨਵੀਂ ਦਿੱਲੀ ਦੇ ਵਿੱਚ। ਐਡੀਸ਼ਨ ਇਹਦਾ ਕਿੰਨਵਾਂ ਸੀਗਾ? ਤਾਂ ਸੈਕਿੰਡ। ਨੈਕਸਟ, ਨਰਿੰਦਰ ਮੋਦੀ ਨੂੰ ਅਵਾਰਡ ਜਿਹੜਾ ਮਿਲਿਆ ਸੀਗਾ, ਉਹ ਕਿਹੜਾ ਸੀਗਾ? Grand Commander of the Order of Niger। Nigeria ਦੇ ਵਿੱਚ ਇਹ ਕੀ ਆ ਇਹਨਾਂ ਨੂੰ ਦਿੱਤਾ ਗਿਆ ਸੀਗਾ। Next question, Indian Oil Corporation ਦੇ ਨਵੇਂ ਚੇਅਰਮੈਨ ਕਿਸ ਨੂੰ ਚੁਣਿਆ ਗਿਆ? ਤਾਂ ਇਹ ਚੁਣਿਆ ਗਿਆ ਸੀਗਾ ਅਰਵਿੰਦਰ ਸਿੰਘ ਸਾਹਨੀ ਨੂੰ। ਲਾਸਟ ਕੁਐਸਚਨ ਅੱਜ ਦਾ, ਸਾਈਕਲੋਨ ਫੀਗਲ ਨੇ ਭਾਰਤ ਦੇ ਕਿਹੜੇ ਹਿੱਸੇ ਨੂੰ ਪ੍ਰਭਾਵਿਤ ਕੀਤਾ ਹੈ? ਤਾਂ ਇਹ ਕੀ ਆ ਭਾਰਤ ਦੇ ਦੱਖਣੀ ਭਾਗ ਤੇ ਸ਼੍ਰੀਲੰਕਾ ਨੂੰ ਪ੍ਰਭਾਵਿਤ ਜਿਹੜਾ ਕੀਤਾ ਗਿਆ ਸਾਈਕਲੋਨ ਫੀਗਲ। ਸੋ ਅੱਜ ਦੇ ਆਪਣੇ ਕੋਲ ਕੀ ਆ ਨਵੰਬਰ ਮਹੀਨੇ ਦੇ ਸਾਰੇ ਆਪਣੇ ਕੋਲ ਕਰੰਟ ਅਫੇਅਰ ਜਿਹੜੇ ਕਿ ਆਪਾਂ ਕੰਪਲੀਟ ਕਰ ਚੁੱਕੇ ਹਾਂ। ਸੋ ਕੱਲ੍ਹ ਨੂੰ ਆਪਾਂ ਕਰਾਂਗੇ ਦਸੰਬਰ ਦੇ। ਸੋ ਉਮੀਦ ਕਰਦਾ ਸਾਰਿਆਂ ਨੂੰ ਕਿ ਇਹ ਵੀਡੀਓਜ਼ ਬਹੁਤ ਵਧੀਆ ਲੱਗ ਰਹੀਆਂ ਹੋਣਗੀਆਂ ਤੇ ਆਪਣਾ ਕੀ ਵੀਡੀਓਜ਼ ਨੇ ਉਹਨਾਂ ਨੂੰ ਕੀ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਹੋਰ ਜੋੜਿਆ ਕਰੋ, ਤਾਂ ਕਿ ਜਿਹੜੇ ਕਰੰਟ ਅਫੇਅਰਸ ਨੇ ਆਪਾਂ ਨੂੰ ਵੀ ਪਤਾ ਬਹੁਤ ਜ਼ਿਆਦਾ ਕੀ ਹੈ ਮੈਟਰ ਕਰਦੇ ਨੇ ਕਿਸੇ ਵੀ ਪੇਪਰ ਦੇ ਲਈ। ਸੋ ਆਪਣਾ ਇਸ ਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਸੋ ਇਸ ਦੇ ਨਾਲ ਨਾਲ ਹੀ ਜੋ ਕਿ ਸਰ ਨੇ ਅਨਾਉਂਸਮੈਂਟ ਕੀਤੀ ਹੋਈ ਆ ਕਿ ਜੋ ਆਪਣੀਆਂ ਆਪਾਂ ਕੀ ਆ ਮੋਕ ਟੈਸਟ ਕਰਾਵਾਂਗੇ, ਜੋ ਕਿ ਔਨਲਾਈਨ ਕਰਵਾਉਣ ਦੀ ਸਾਡੀ ਪੂਰੀ ਪੂਰੀ ਕੋਸ਼ਿਸ਼ ਰਹੂਗੀ। ਸੋ ਉਹਦੇ ਵਿੱਚ ਆਪਾਂ ਕੀ ਆ ਜਿਹੜੇ ਕੁਐਸਚਨ ਹੋਣਗੇ, ਉਹ ਆਪਾਂ ਕੀ ਆ ਇਹਨਾਂ ਕਲਾਸਾਂ ਦੇ ਵਿੱਚੋਂ ਹੀ ਪਾਉਣੇ ਹਨ, ਜੋ ਕਿ ਆਪਾਂ ਅਪਲੋਡ ਕਰ ਰਹੇ ਹਾਂ। ਇਸ ਹਫਤੇ ਦੇ ਵਿੱਚ ਜਿੰਨੀਆਂ ਵੀ ਕਲਾਸਾਂ ਅਪਲੋਡ ਹੋਣੀਆਂ, ਉਹਨਾਂ ਦੇ ਵਿੱਚੋਂ ਜਿਹੜੇ ਉਹ ਕੁਐਸਚਨ ਉਹ ਪਾਏ ਜਾਣਗੇ। ਸੋ ਸਾਰੇ ਬੱਚਿਆਂ ਨੇ ਜਿਹੜੀਆਂ ਕਲਾਸਾਂ ਨੇ ਵਧੀਆ ਢੰਗ ਨਾਲ ਲਗਾਉਣੀਆਂ ਨੇ, ਹਰ ਰੋਜ਼ ਲਗਾਉਣੀਆਂ ਨੇ, ਕੰਸਿਸਟੈਂਟ ਰਹਿਣਾ ਉਹਦੇ ਲਈ, ਠੀਕ ਹੈ। ਤਾਂ ਜਿਹੜੇ ਵੀ ਉਹਦੇ ਵਿੱਚ ਵਿਨਰਸ ਹੋਣਗੇ, ਉਹਨਾਂ ਨੂੰ ਮਤਲਬ ਕਿ ਪ੍ਰਾਈਜ਼ ਮਨੀ ਜਾਂ ਕੀ ਆ ਕੁਛ ਉਹਨਾਂ ਨੂੰ ਉੱਦਾਂ ਦਾ ਆਪਾਂ ਕੀ ਪ੍ਰੋਵਾਈਡ ਕਰਾਵਾਂਗੇ, ਜਾਂ ਪ੍ਰਾਈਜ਼ ਮਨੀ ਜਾਂ ਕੋਈ ਗਿਫਟ। ਤੇ ਜਿਹੜੇ ਆਫਲਾਈਨ ਸਟੂਡੈਂਟਸ ਨੇ, ਉਹਨਾਂ ਨੂੰ ਕੀ ਆ ਫੀਸ ਦੇ ਵਿੱਚ ਥੋੜ੍ਹਾ ਰਿਲੈਕਸੇਸ਼ਨ ਆਪਾਂ ਦੇਵਾਂਗੇ। ਤਾਂ ਜਿਹੜਾ ਇਹ ਆਪਣਾ ਮੇਨ ਮੋਟਿਵ ਆ ਇਹਨੂੰ ਕਰਵਾਉਣ ਦਾ, ਉਹ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਵੀ ਵੱਧ ਤੋਂ ਵੱਧ ਆਪਾਂ ਕੀ ਹੈ ਪੜ੍ਹਾਈ ਵੱਲ ਤੁਹਾਨੂੰ ਕੀ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ। ਤਾਂ ਸਾਰੇ ਬੱਚਿਆਂ ਨੇ ਕੀ ਹੈ ਕਲਾਸਾਂ ਜਿਹੜੀਆਂ ਵਧੀਆ ਤਰੀਕੇ ਨਾਲ ਲਗਾਉਣੀਆਂ ਨੇ। ਪੇਪਰ ਆਪਣਾ ਉੱਦਾਂ ਵੀ ਬਹੁਤ ਹੀ ਨਜ਼ਦੀਕ ਆ ਚੁੱਕਿਆ, ਉਹ ਸਾਰੇ ਕੀ ਇਸ ਚੀਜ਼ 'ਤੇ ਅਮਲ ਕਰਨਗੇ। ਸੋ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਸਾਰਿਆਂ ਦਾ ਧੰਨਵਾਦ ਜੀ।